ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਆਪਾਂ ਗੱਲਬਾਤ ਕਰਨੀ ਆ ਝੋਨੇ ਦੀ ਫਸਲ ਦੇ ਵਿੱਚ ਜਦੋਂ ਨਸਾਰਾ ਸ਼ੁਰੂ ਹੋ ਗਿਆ ਤੇ ਨਾਲ ਹੀ ਜਿਹੜਾ ਹੈਗਾ ਉਸੇ ਦਿਨ ਜਾਂ ਅਗਲੇ ਦਿਨ ਮੁੰਜਰ ਦੇ ਵਿੱਚ ਬੂਰ ਪੈਣਾ ਸ਼ੁਰੂ ਹੋ ਜਾਂਦਾ। ਇਸ ਟਾਈਮ ਦੇ ਉੱਤੇ ਕਿਉਂਕਿ ਜਿਹੜਾ ਨਸਾਰੇ ਹੋਣ ਦਾ ਅਤੇ ਬੂਰ ਪੈਣ ਦਾ ਕੰਮ ਆ ਇਹ ਕਈ ਦਿਨ ਚੱਲਦਾ। ਇਸ ਟਾਈਮ 'ਤੇ ਆਪਾਂ ਜੇ ਸਪਰੇਅ ਕਰਾਂਗੇ ਤਾਂ ਆਪਾਂ ਫਸਲ ਦੇ ਵਿੱਚ ਫੋਕ ਆਪ ਹੀ ਪਾ ਲਾਂਗੇ, ਝਾੜ ਘਟਾ ਲਾਂਗੇ, ਨੁਕਸਾਨ ਹੋਊਗਾ। ਨਾਲ ਕਿਸਾਨ ਵੀਰਾਂ ਦਾ ਸਵਾਲ ਹੁੰਦਾ ਕਿ ਜੇ ਇਸ ਟਾਈਮ 'ਤੇ ਆਪਾਂ ਸਪਰੇਅ ਨਹੀਂ ਕਰਦੇ, ਮੀਂਹ ਪੈ ਜਾਂਦਾ ਤਾਂ ਫੇਰ ਕੀ ਹੋਊ, ਤੇਜ਼ ਹਵਾ ਵਗਦੀ ਹੈ ਤਾਂ ਫੇਰ ਕੀ ਹੋਊ, ਅਤੇ ਪਰ ਜੇ ਆਪਾਂ ਨੂੰ ਸਪਰੇਅ ਦੀ ਜ਼ਰੂਰਤ ਵੀ ਪੈ ਗਈ ਤਾਂ ਫੇਰ ਆਪਾਂ ਕੀ ਕਰ ਸਕਦੇ ਹਾਂ, ਕਿਉਂਕਿ ਉੱਧਰ ਵੀ ਨੁਕਸਾਨ ਹੋ ਜੇ ਸਪਰੇਅ ਨਹੀਂ ਕਰੀ ਤਾਂ। ਤਾਂ ਉਹਨਾਂ ਸਾਰੀਆਂ ਨੁਕਤਿਆਂ ਬਾਰੇ ਗੱਲਬਾਤ ਕਰਾਂਗੇ। ਜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ। ਜੇ ਫੇਸਬੁੱਕ ਪੇਜ 'ਤੇ ਦੇਖ ਰਹੇ ਆ ਤਾਂ ਪੇਜ ਫੋਲੋ ਕਰ ਸਕਦੇ ਤਾਂ ਕਿ ਹਰ ਇੱਕ ਨਵੀਂ ਅਪਡੇਟ ਮਿਲਦੀ ਰਹੇ ਤੁਹਾਨੂੰ ਅਤੇ ਤੁਹਾਡੇ ਕੀਮਤੀ ਸੁਝਾਅ ਮੈਨੂੰ ਮਿਲਦੇ ਰਹਿਣ। ਕਈ ਕਿਸਾਨ ਵੀਰ ਜਿਹੜੇ ਹੈਗੇ ਆ ਹੈਡਿੰਗ ਦੇਖ ਕੇ ਵੀਡੀਓ ਦਾ ਥੱਲੇ ਸਵਾਲ ਕਰ ਦਿੰਦੇ, ਉਹਨਾਂ ਨੂੰ ਬੇਨਤੀ ਕਿ ਆਪਦਾ ਵੀ ਪੰਜ ਮਿੰਟ ਦਾ ਸਮਾਂ ਕੱਢੋ, ਸੁਣੋ ਅਤੇ ਜੇ ਉਹਦੇ ਵਿੱਚ ਜਾਣਕਾਰੀ ਵੀਡੀਓ 'ਚ ਹੈ ਨਹੀਂ ਤਾਂ ਫੇਰ ਸਵਾਲ ਕਰੋ, ਕਿਉਂਕਿ ਜੇ ਕੋਈ ਨਵਾਂ ਸਵਾਲ ਆਊਗਾ ਤਾਂ ਉਹਦਾ ਜਵਾਬ ਦੇਣ ਦੀ ਮੈਂ ਕੋਸ਼ਿਸ਼ ਜ਼ਰੂਰ ਕਰਦਾ ਹੁੰਦਾ। ਜੇ ਉਹੀ ਸਵਾਲ ਵਾਰ-ਵਾਰ ਆਉਂਦੇ ਆ ਤਾਂ ਉਹ ਜਿਹੜੀ ਹੈਗੀ ਤੁਸੀਂ ਆਪਦਾ ਲਿਖਣ ਦੇ ਵਿੱਚ ਸਮਾਂ ਬਰਬਾਦ ਕਰੋਗੇ। ਸੋ ਜਿਹੜਾ ਗੋਭ ਤੋਂ ਬਾਅਦ ਕਿਸਾਨ ਵੀਰੋ ਨਸਾਰਾ ਹੋਣਾ, ਅਤੇ ਮੈਂ ਬੇਨਤੀ ਕੀਤੀ ਸੀ ਕਿ ਗੋਭ ਭਰਨ ਤੋਂ ਲੈ ਕੇ ਅਤੇ flowering ਕੰਪਲੀਟ ਹੋਣ ਤੱਕ, ਦੋਧਾ ਭਰਨਾ ਸ਼ੁਰੂ ਹੋਣ ਤੱਕ ਪਤਲਾ ਪਤਲਾ ਖੇਤ 'ਚ ਪਾਣੀ ਲ ਰੱਖਣਾ ਤਾਂ ਕਿ ਹੌਲੀ ਹੌਲੀ ਨਸਾਰਾ ਹੋਵੇ, ਹੌਲੀ ਹੌਲੀ ਫਲਾਵਰਿੰਗ ਹੋਵੇ, ਹੌਲੀ ਹੌਲੀ ਜਿਹੜਾ ਹੈਗਾ ਦੋਧਾ ਭਰੇ, ਦਾਣਾ ਪੱਕੇ, ਮਤਲਬ ਮੋਇਸਚਰ ਸਟਰੈਸ ਨਹੀਂ ਆਉਣ ਦੇਣੀ ਚਾਹੀਦੀ। ਜਦੋਂ ਤੱਕ ਜਿਹੜੀ ਹੈਗੀ ਆ ਦੋਧਾ ਭਰਨਾ ਸ਼ੁਰੂ ਹੋ ਹੁੰਦਾ ਨਹੀਂ, ਜਦੋਂ ਮੁੰਜਰ ਝੁੱਕ ਗਈ ਫਿਰ ਆਪਾਂ ਜਿਹੜਾ ਖੇਤ ਨੂੰ ਗਿੱਲਾ ਰੱਖਣਾ। ਉਦੋਂ ਪਹਿਲਾਂ ਗੋਭ ਤੋਂ ਲੈ ਕੇ ਮੁੰਜਰ ਝੁਕਣ ਤੱਕ ਬੂਰ ਪੈਣਾ, ਜਦੋਂ ਤੱਕ ਬੂਰ ਪੈ ਕੇ ਹਟਦਾ ਨਹੀਂ ਗਾ ਉਦੋਂ ਤੱਕ ਖੇਤ 'ਚ ਪਤਲਾ ਪਤਲਾ ਪਾਣੀ ਰੱਖਣਾ। ਇਹ ਜਿਹੜਾ ਨਸਾਰੇ ਦਾ ਕੰਮ ਆ, ਜਿਹਨੂੰ ਹੈਡਿੰਗ ਸਟੇਜ ਕਹਿੰਦੇ ਆ, ਇਹ ਦਸ ਦਿਨ ਤੋਂ ਲੈ ਕੇ ਅਤੇ ਚੌਦਾਂ ਦਿਨ ਤੱਕ ਖੇਤ ਦੇ ਵਿੱਚ ਜਿਹੜਾ ਕੋਈ ਸ਼ਾਖਾ ਬੂਟੇ ਦੀ ਪਹਿਲਾਂ ਨਿਸਰ ਗਈ, ਮਗਰ ਵਾਲੀ ਮਗਰੋਂ ਨਿਸਰ ਗਈ, ਕੋਈ ਬੂਟਾ ਪਹਿਲਾਂ ਨਿਸਰ ਗਿਆ, ਕੋਈ ਬੂਟਾ ਮਗਰੋਂ ਨਿਸਰ ਗਿਆ, ਅਗੇਤ ਪਛੇਤ, ਕਿਉਂਕਿ ਜਿਹੜੇ ਪਨੀਰੀ ਆ ਜਦੋਂ ਆਪਾਂ ਬੀਜਦੇ ਹਾਂ ਉਦੋਂ ਵੀ ਬੀਜ ਉੱਗਣ ਦੇ ਵਿੱਚ ਜਿਹੜਾ ਹੈਗਾ ਅਗੇਤ ਪਛੇਤ ਹੁੰਦੀ ਆ, ਉਹ ਤੋਂ ਬਾਅਦ ਲਵਾਈ ਦੇ ਬਾਅਦ ਬੂਟੇ ਚੱਲਣ 'ਚ ਵੀ ਅਗੇਤ ਪਛੇਤ ਹੁੰਦੀ ਆ। ਉਹਦੇ ਹਿਸਾਬ ਨਾਲ ਜਿਹੜੇ ਬੂਟੇ ਨਸਾਰਾ ਲਈ ਜਾਂਦੇ ਆ। ਖੇਤ 'ਚ ਖੁਸ਼ਕੀ ਕਿੰਨੀ ਕੁ ਜਾਂ ਆਪਾਂ ਲਗਾਤਾਰ ਪਾਣੀ ਖੜ੍ਹਾ ਰੱਖਦੇ ਜਾਂ ਨਹੀਂ ਰੱਖਦੇ, ਖੇਤ ਹਲਕਾ ਹੈ, ਭਾਰਾ, ਦਰਮਿਆਨਾ, ਉਹਦੇ ਹਿਸਾਬ ਨਾਲ ਨਸਾਰਾ ਜਿਹੜਾ ਹੈਗਾ ਦਸ ਤੋਂ ਚੌਦਾਂ ਦਿਨ ਚੱਲਦਾ। ਜਦੋਂ ਮੁੰਜਰ ਬਾਹਰ ਆ ਗਈ, ਮਤਲਬ ਮੁੰਜਰ ਜਦੋਂ ਬਾਹਰ ਆ ਗਈ ਤਾਂ ਉਹਦੇ ਉੱਪਰ ਤੋਂ ਲੈ ਕੇ ਥੱਲੇ ਤੱਕ ਬੂਰ ਪੈਣਾ ਸ਼ੁਰੂ ਹੋ ਜਾਣਾ, ਉੱਪਰਲੇ ਪਾਸੇ ਸ਼ੁਰੂ ਹੋਣਾ। ਜਿੱਦਣ ਮੁੰਜਰ ਬਾਹਰ ਆਉਂਦੀ ਹੈ ਜਾਂ ਤਾਂ ਉੱਦਣ ਹੀ ਅਤੇ ਜਾਂ ਅਗਲੇ ਦਿਨ ਬੂਰ ਪੈਣ ਦਾ ਅਮਲ ਸ਼ੁਰੂ ਹੋ ਜਾਣਾ ਅਤੇ ਉੱਪਰ ਤੋਂ ਥੱਲੇ ਤੱਕ ਫਲੋਰੈਟ ਜਿਵੇਂ ਜਿਵੇਂ ਬਾਹਰ ਆਉਂਦੇ ਆ, ਮਤਲਬ ਪਹਿਲਾਂ ਉਤਲੀ ਜਿਹੜਾ ਟੂਸਾ ਮੁੰਜਰ ਦਾ ਬਾਹਰ ਆਉਂਦਾ, ਨੋਕ ਉਤਲੀ, ਫਿਰ ਹੌਲੀ ਹੌਲੀ ਸਾਰੀ ਮੁੰਜਰ ਬੂਟੇ ਤੋਂ ਜਿਹੜੀ ਫਲੈ ਝੰਡੇ ਪੱਤੇ ਵਾਲੇ ਜਿਹੜੀ ਗੋਭ 'ਚੋਂ ਬਾਹਰ ਆਉਂਦੀ ਹੈ, ਉਵੇਂ ਉਵੇਂ ਜਿਹੜੇ ਹੈਗੇ ਆ ਬੂਰ ਪੈਣ ਦਾ ਅਮਲ ਸ਼ੁਰੂ ਹੁੰਦਾ। ਅਤੇ ਬੂਰ ਪੈਣਾ ਜਿਹੜਾ ਹੈਗਾ ਇਹ ਇੱਕ ਮੁੰਜਰ ਦੇ ਵਿੱਚ ਚਾਰ ਤੋਂ ਸੱਤ ਦਿਨ ਦਾ ਸਮਾਂ ਜਿਹੜਾ ਪੂਰੀ ਜਿਹੜੀ ਪੋਲੀਨੇਸ਼ਨ ਹੋਣ ਦੇ ਵਿੱਚ ਆਪਾਂ ਨੂੰ ਪੂਰੀ ਮੁੰਜਰ ਦੇ ਵਿੱਚ ਚਾਰ ਤੋਂ ਸੱਤ ਦਿਨ ਦਾ ਸਮਾਂ ਲੱਗ ਸਕਦਾ ਹੈ। ਅਤੇ ਇਹ ਜਿਹੜੀ ਸਾਰੀ ਪ੍ਰੋਸੈਸ ਹੈ ਸਾਰੇ ਖੇਤ ਦੇ ਵਿੱਚ, ਇਹ ਵੀ ਜਿਹੜਾ ਇੰਨਾ ਹੀ ਸਮਾਂ, ਮਤਲਬ ਫਲਾਵਰਿੰਗ ਹੈ ਜਿਹੜੀ ਉਹ ਤਿੰਨ ਤੋਂ ਸੱਤ ਜਾਂ ਚਾਰ ਤੋਂ ਸੱਤ ਦਿਨ ਦੇ ਦਰਮਿਆਨ ਦਰਮਿਆਨ ਜਿਹੜੀ ਹੈਗੀ ਆ ਉਹ ਹੋ ਜਾਂਦੀ ਮੁੰਜਰ ਦੇ ਵਿੱਚ। ਜਿਵੇਂ ਜਿਵੇਂ ਨਿਸਾਰਾ, ਜਿਵੇਂ ਦਸ ਤੋਂ ਚੌਦਾਂ ਦਿਨ ਦੇ ਵਿੱਚ ਨਿਸਾਰਾ ਅਤੇ ਉਹਦੇ ਨਾਲ ਹੀ ਜਿਹੜਾ ਹੈਗਾ ਜਦੋਂ ਮੁੰਜਰ ਬਾਹਰ ਆ ਗਈ ਤਿੰਨ ਤੋਂ ਸੱਤ ਦਿਨ ਉਹਦੀ ਜਿਹੜੀ ਫਲਾਵਰਿੰਗ ਕੰਪਲੀਟ ਹੋ ਜਾਣੀ। ਇਹ ਜਿਹੜੀ ਫਲਾਵਰਿੰਗ ਹੁੰਦੀ ਹੈ ਇਹ ਦਿਨ ਦੇ ਟਾਈਮ ਹੁੰਦੀ ਹੈ, ਸਵੇਰ ਦੇ ਟਾਈਮ ਹੁੰਦੀ ਹੈ। ਸਵੇਰੇ ਅੱਠ ਤੋਂ ਲੈ ਕੇ ਅਤੇ ਗਿਆਰਾਂ ਵਜੇ ਦਾ ਸਮਾਂ ਕਰੂਸ਼ੀਅਲ ਹੁੰਦਾ। ਪਰ ਜਿਹੜੇ ਫਲਾਵਰ ਫਲਾਵਰ ਆ ਉਹ ਸਮੇਂ ਦੇ ਹਿਸਾਬ ਨਾਲ ਫਲੋਰੈਟਸ ਓਪਨ ਹੁੰਦੇ, ਕਲੋਜ ਹੁੰਦੇ ਆ। ਇਹ ਆਥਣ ਤੱਕ ਇਹ ਅਮਲ ਜਿਹੜਾ ਦੋ ਤੋਂ ਤਿੰਨ ਵਜੇ ਦੇ ਦਰਮਿਆਨ ਜਿਹੜਾ ਹੈਗਾ ਹੌਲੀ ਹੌਲੀ ਖਤਮ ਹੋ ਜਾਂਦਾ। ਸ਼ਾਮ ਨੂੰ ਉਦੋਂ ਬਾਅਦ ਕੋਈ ਫਲਾਵਰਿੰਗ ਨਹੀਂ ਹੁੰਦੀ। ਫਲੋਰਟ ਹੈ ਜਿਹੜਾ ਤੁਹਾਡਾ ਸਪਾਈਕਲੇਟ, ਜਿਹੜਾ ਮੁੰਜਰ ਦੇ ਵਿੱਚ ਜਿਹਦੇ ਵਿੱਚ ਦਾਣਾ ਬਣਨਾ ਹੁੰਦਾ, ਸਪਾਈਕਲੇਟ ਜਿਹਨੂੰ ਕਹਿ ਦਿੰਦੇ ਆ, ਜਿਹੜੇ ਦੋ ਫਿਲਕਾਂ ਜਿਹੀਆਂ ਹੁੰਦੀਆਂ ਜਿਹਦੇ ਵਿੱਚ ਦਾਣਾ ਬਣਨਾ, ਮਤਲਬ ਪਹਿਲਾਂ ਉਹ ਫੁੱਲ ਹੈ, ਫਿਰ ਜਦੋਂ ਦਾਣਾ ਬਣਨਾ ਸ਼ੁਰੂ ਹੋ ਗਿਆ, ਦੋਧਾ ਭਰਨਾ ਸ਼ੁਰੂ ਹੋ ਗਿਆ, ਤਾਂ ਫਿਰ ਉਹ ਫਲ ਬਣ ਗਿਆ। ਇਹਦੇ ਦੋ ਪਾਰਟ ਹੁੰਦੇ ਆ, ਲੈਮਾ ਅਤੇ ਪੇਲਗਿਆ। ਇਹਦੇ ਵਿੱਚ ਹੀ ਐਂਥਰ ਅਤੇ ਇਹਦੇ ਵਿੱਚ ਹੀ ਸਟਿਗਮਾ। ਸੈਲਫ ਪੋਲੀਨੇਸ਼ਨ ਹੁੰਦੀ ਹੈ। ਇਹ ਜਿਹੜੇ ਲੈਮਾ ਅਤੇ ਪੇਲਗਿਆ, ਇਹ ਸਵੇਰੇ ਅੱਠ ਵਜੇ ਤੋਂ ਦਸ ਗਿਆਰਾਂ ਵਜੇ ਦੇ ਦਰਮਿਆਨ ਜਿਹੜੇ ਹੈਗੇ ਆ, ਜਦੋਂ ਦਿਨ ਲੱਗਦਾ ਪੂਰਾ। ਇੱਥੇ ਜਿਹੜਾ ਹੈਗਾ ਇੱਕ ਸਵਾਲ ਦਾ ਕਿਸਾਨ ਵੀਰਾਂ ਦਾ ਜਵਾਬ ਆ ਗਿਆ ਕਿ ਜੇ ਮੀਂਹ ਪੈਂਦਾ ਤਾਂ ਫੇਰ ਆਪਾਂ ਸਪਰੇਅ ਨਾ ਕਰਾਂਗੇ, ਫਿਰ ਤਾਂ ਨੁਕਸਾਨ ਜਿਹੜਾ ਹੈਗਾ ਬਚਾ ਲਾਂਗੇ, ਮਤਲਬ ਜੇ ਆਪਾਂ ਸਪਰੇਅ ਕਰਦੇ ਨੁਕਸਾਨ ਹੋਊਗਾ। ਕਿਸਾਨ ਵੀਰ ਕਹਿੰਦੇ ਕਿ ਜੇ ਆਪਾਂ ਚਲੋ ਸਪਰੇਅ ਨਾ ਕਰਾਂਗੇ, ਜੇ ਮੀਂਹ ਪੈ ਗਿਆ, ਜਿਹੜਾ ਜਦੋਂ ਬੱਦਲਵਾਈ ਜਾਂ ਮੀਂਹ ਹੋਊਗਾ ਤਾਂ ਇਹ ਸੈਂਸਰੀ ਔਰਗਨ ਹੈਗੇ ਆ ਬੂਟਿਆਂ 'ਚ, ਮੁੰਜਰ 'ਚ ਖਾਸ ਤੌਰ 'ਤੇ, ਅਤੇ ਉਦੋਂ ਫਲੋਰਟ ਦੇ ਵਿੱਚ, ਉਦੋਂ ਤੁਹਾਡਾ ਲੈਮਾ ਪੇਲੀਆ ਜਿਹੜਾ ਫਲਾਵਰ ਓਪਨਿੰਗ ਹੋਣੀ ਹੋਈ ਨਹੀਂ, ਉਦੋਂ ਤੁਹਾਡੇ ਪੋਲੀਨੇਸ਼ਨ ਹੋਣੀ ਨਹੀਂ। ਇਸੇ ਕਰਕੇ ਜਦੋਂ ਬੂਰ ਪੈਣ ਸਮੇਂ ਜੇ ਮੀਂਹ ਵਗੈਰਾ ਪੈਣ ਲੱਗ ਪੈਂਦੇ, ਉਹ ਫਲਾਵਰਿੰਗ ਜਿਨ੍ਹਾਂ ਦੀ ਸਪਾਈਕਲੈਟਸ ਦੀ ਨਹੀਂ ਆਉਂਦੀ, ਉਹ ਵੀ ਜਿਹੜਾ ਹੈਗਾ ਉਹਦੇ ਵਿੱਚ ਖਾਲੀ ਰਹਿ ਸਕਦਾ। ਪਰ ਜੇ ਮੰਨ ਲਓ ਇੱਕ ਦਿਨ ਜਾਂ ਦੋ ਦਿਨ ਬੱਦਲਵਾਈ ਰਹਿ ਗਈ, ਕਿਉਂਕਿ ਇਹ ਅਮਲ ਆ ਜਿਹੜਾ ਅੱਠ ਦਸ ਦਿਨ ਦੇ ਦਰਮਿਆਨ ਚੱਲਦਾ, ਤਾਂ ਫਿਰ ਫਲਾਵਰਿੰਗ ਜਿਹੜੀ ਹੈਗੀ ਆਪਣੇ ਹੋ ਜਾਂਦੀ, ਪੋਲੀਨੇਸ਼ਨ ਹੋ ਜਾਂਦੀ, ਫਰਟੀਲਾਈਜੇਸ਼ਨ ਹੋ ਜਾਂਦੀ ਅਤੇ ਦਾਣਾ ਬਣ ਜਾਂਦਾ। ਮਤਲਬ ਇਹ ਨਹੀਂ ਹੈਗਾ ਕਿ ਜੇ ਇੱਕ ਦਿਨ ਮੀਂਹ ਪੈ ਗਿਆ ਤਾਂ ਆਪਣੇ ਜਿਹੜਾ ਹੈਗਾ ਉਹਦੇ ਨਾਲ ਨੁਕਸਾਨ ਹੋ ਜੂ। ਹਾਂ, ਜਿਹੜਾ ਆਪਾਂ ਆਪ ਆਰਟੀਫਿਸ਼ਅਲ ਸਪਰੇਅ ਕਰਾਂਗੇ ਉਹਦੇ ਨਾਲ ਨੁਕਸਾਨ ਜ਼ਰੂਰ ਹੋ ਜਾਂਦਾ।
ਤਾਂ ਲੈਮਾ ਅਤੇ ਪੇਲੀਆ ਓਪਨ ਹੁੰਦੇ ਆ ਜਦੋਂ ਸਾਫ਼ ਦਿਨ ਹੋਵੇ, ਸਵੇਰ ਦੇ ਟਾਈਮ ਅੱਠ ਵਜੇ ਤੋਂ ਲੈ ਕੇ ਗਿਆਰਾਂ ਬਾਰਾਂ ਵਜੇ ਤੱਕ ਇਹ ਜ਼ਿਆਦਾ ਜ਼ਿਆਦਾ ਫਲਾਵਰਿੰਗ ਦਾ ਟਾਈਮ ਚੱਲਦਾ। ਜਦੋਂ ਲੈਮਾ ਅਤੇ ਪੇਲੀਆ ਓਪਨ ਹੋ ਗਏ ਅਤੇ ਨਾਲ ਹੀ ਜਿਹੜਾ ਐਂਥਰ ਆ ਉਹ ਵਿਜੀਬਲ ਹੋ ਜਾਣਾ। ਬੁਸ਼ੀ ਐਂਥਰ ਜਿਹੜਾ ਹੈਗਾ, ਜਿਹਦੇ ਵਾਲ ਜਿਹੇ ਹੁੰਦੇ ਉੱਪਰੋਂ, ਮਤਲਬ ਐਂਥਰ ਆ, ਮੇਲ ਪਾਰਟ ਆ, ਉਹ ਵਿਜੀਬਲ ਹੋ ਜਾਣਾ। ਜਿਵੇਂ ਹੀ ਲੈਮਾ ਅਤੇ ਪੇਲੀਆ ਪੂਰਾ ਓਪਨ ਹੋਏ ਤਾਂ ਜਿਹੜਾ ਐਂਥਰ ਦੇ ਨਾਲ ਡੰਡੀ ਲੱਗੀ, ਫਿਲਾਮੈਂਟਸ ਜਿਹਨੂੰ ਕਹਿੰਦੇ, ਉਹ ਲੰਬੀ ਹੋ ਕੇ ਅਤੇ ਐਂਥਰ ਨੂੰ ਬਾਹਰ ਕੱਢ ਦਿੰਦੀ ਹੈ। ਅਤੇ ਨਾਲ ਹੀ ਮਤਲਬ ਇਹ ਲੈਮਾ ਅਤੇ ਪੇਲੀਆ ਜਾਂ ਤਾਂ ਖੁੱਲ੍ਹਣ ਵੇਲੇ ਜਾਂ ਖੁੱਲ੍ਹਣ ਤੋਂ ਪਹਿਲਾਂ ਪੋਲਨ ਆ ਜਿਹੜੇ ਪਰ ਪਰਾਗਕਣ ਆ ਉਹ ਵਿੱਚ ਡਿੱਗ ਪੈਣੇ ਆ। ਥੱਲੇ ਜਿਹੜੀ ਹੈਗੀ ਹੈ ਸਟਿਗਮਾ ਹੁੰਦਾ ਫੀਮੇਲ ਪਾਰਟ, ਉਹਦੇ ਉੱਤੇ ਡਿੱਗ ਪੈਣੇ ਆ। ਅਤੇ ਜਦੋਂ ਐਂਥਰ ਬਾਹਰ ਹੋਇਆ ਲੈਮਾ ਪੇਲੀਆ ਤੋਂ, ਨਾਲ ਦੀ ਨਾਲ ਹੀ ਉਹਨਾਂ ਨੇ ਬੰਦ ਹੋ ਜਾਣਾ ਅਤੇ ਐਂਥਰ ਬਾਹਰ ਲਮਕਦਾ ਰਹਿ ਜਾਣਾ ਬਿਨਾਂ ਪਰ ਪਰਾਗਕਣਾਂ ਤੋਂ। ਪਰ ਪਰਾਗਕਣ ਤਾਂ ਪਹਿਲਾਂ ਫੁੱਲ ਦੇ ਵਿੱਚ ਝੜ ਗਏ। ਇਹਦੇ ਨਾਲ ਫਿਰ ਉਦੋਂ ਬਾਅਦ ਜਿਹੜਾ ਹੈਗਾ ਇਹ ਜਿਹੜੇ ਪਰ ਪਰਾਗਕਣ ਆ, ਇਹ ਪੰਜ ਮਿੰਟ ਦੀ ਇਹਨਾਂ ਦੀ ਵਾਇਬਿਲਟੀ ਹੁੰਦੀ, ਪੰਜ ਮਿੰਟ ਜਿਉਂਦੇ ਰਹਿੰਦੇ ਆ। ਪਰ ਜਿਹੜੀ ਤੁਹਾਡੀ ਓਵਰੀ ਆ ਉਹ ਤਿੰਨ ਤੋਂ ਸੱਤ ਦਿਨ ਤੱਕ ਜਦੋਂ ਕਦੋਂ ਵੀ ਉਹਦੀ ਫਰਟੀਲਾਈਜੇਸ਼ਨ ਹੋ ਸਕਦੀ ਹੈ। ਅਤੇ ਉਦੋਂ ਬਾਅਦ ਜਦੋਂ ਫਰਟੀਲਾਈਜੇਸ਼ਨ ਹੋ ਗਈ, ਉਦੋਂ ਬਾਅਦ ਜਿਹੜਾ ਹੈਗਾ ਦੋਧਾ ਭਰਨਾ ਸ਼ੁਰੂ ਹੋ ਜਾਣਾ, ਦਾਣਾ ਬਣਨ ਦਾ ਅਮਲ ਆ ਜਿਹੜਾ ਉਹ ਸ਼ੁਰੂ ਹੋ ਜਾਣਾ। ਕਈ ਵਾਰ ਕਿਸਾਨ ਵੀਰ ਪੁੱਛਦੇ ਹੁੰਦੇ ਆ ਜਦੋਂ ਮੁੰਜਰ ਪੈਂਦੀ, ਕਿਉਂਕਿ ਹੁਣ ਸੋਸ਼ਲ ਮੀਡੀਆ 'ਤੇ ਵੇਂਹਦੇ ਰਹਿੰਦੇ ਫੋਟੋਆਂ ਜਾਂ ਵੀਡੀਓ, ਅਤੇ ਕਈ ਵਾਰ ਜਦੋਂ ਉਹ ਜਿਹੜਾ ਐਂਥਰ ਬਾਹਰ ਹੋਇਆ ਹੋਇਆ ਹੁੰਦਾ, ਫਲਾਵਰਿੰਗ ਕੰਪਲੀਟ ਹੋਈ ਹੁੰਦੀ, ਲੈਮਾ ਪੇਲੀਆ ਬੰਦ ਹੋ ਜਾਂਦੇ, ਐਂਥਰ ਬਾਹਰ ਲਮਕਦਾ ਰਹਿ ਜਾਂਦਾ। ਕਈ ਕਿਸਾਨ ਵੀਰ ਵਿਖਾਉਣ ਲੱਗ ਪੈਂਦੇ ਜੀ ਆਹ ਕੀ ਹੋ ਗਿਆ ਸਾਡੇ, ਆਹ ਕੀ ਬਾਹਰ ਲਮਕੀ ਜਾਂਦਾ, ਮੁੰਜਰ ਤੋਂ ਬਾਹਰ ਕੀ ਲਮਕੀ ਜਾਂਦਾ। ਉਹ ਕਿਸਾਨ ਵੀਰੋ ਜਿਹੜਾ ਐਂਥਰ ਹੁੰਦਾ, ਪੋਲੀਨੇਸ਼ਨ ਦਾ ਅਮਲ ਕੰਪਲੀਟ ਹੋ ਜਾਂਦਾ, ਐਂਥਰ ਬਾਹਰ ਰਹਿ ਜਾਂਦਾ, ਪੋਲਨ ਗ੍ਰੇਨ ਦਾ ਜਿਹੜੇ ਵਿੱਚ ਝੜ ਜਾਂਦੇ ਹੁੰਦੇ ਆ। ਇਹਦੇ ਵੱਲ ਘਬਰਾਉਣ ਦੀ ਜ਼ਰੂਰਤ ਨਹੀਂ ਹੁੰਦੀ ਗੀ। ਸੋ ਇਹ ਜਿਹੜਾ ਹੈਗਾ ਕੰਮ ਹੈ ਦੁਪਹਿਰ ਤੋਂ ਪਹਿਲਾਂ ਜ਼ਿਆਦਾ ਹੁੰਦਾ ਅਤੇ ਦੋ ਵਜੇ ਤਾਈਂ, ਤਿੰਨ ਵਜੇ ਤੱਕ ਵੀ ਚੱਲਦਾ ਰਹਿੰਦਾ, ਪਰ ਅੱਠ ਤੋਂ ਦਸ, ਗਿਆਰਾਂ, ਬਾਰਾਂ, ਨੌ ਤੋਂ ਦਸ, ਗਿਆਰਾਂ, ਬਾਰਾਂ ਇਹ ਕਹਿ ਸਕਦੇ ਹਾਂ, ਇਹਦੇ ਦਰਮਿਆਨ ਜ਼ਿਆਦਾ ਆਪਣੇ ਫਲਾਵਰਿੰਗ ਹੁੰਦੀ। ਜੇ ਇਸ ਟਾਈਮ ਦੇ ਉੱਤੇ ਫਰਜ਼ ਕਰ ਲਓ ਸਵੇਰੇ ਅੱਠ ਵਜੇ, ਨੌ ਵਜੇ ਲੈਮਾ ਪੇਲੀਆ ਖੁੱਲ੍ਹੇ, ਆਪਾਂ ਸਪਰੇਅ ਕਰੀ ਜਾਂਦੇ ਹਾਂ, ਜੇ ਇਹ ਸਪਰੇਅ ਕਰੀ ਜਾਂਦੇ ਹਾਂ ਤਾਂ ਉਹਨਾਂ ਦੇ ਉੱਤੇ ਪਾਣੀ ਪਊਗਾ ਜਾਂ ਸਪਰੇਅ ਪਊਗੀ, ਲੈਮਾ ਪੇਲੀਆ ਓਪਨ ਆ, ਤਾਂ ਉਹ ਜਿਹੜਾ ਫਲੋਰੇਟ ਆਪਣਾ, ਉਹ ਸਪਾਈਕਲੇਟ ਆ, ਉਹ ਖਾਲੀ ਰਹਿ ਜਾਣਾ, ਉਹਦੇ ਵਿੱਚ ਦਾਣਾ ਨਹੀਂ ਭਰਨਾ, ਉਹ 'ਚ ਬਣ ਜਾਣੀ ਫੋਕ। ਇਸ ਕਰਕੇ ਬੇਨਤੀ ਆ ਵੀ ਜਦੋਂ ਆਪਣੇ ਬੂਰ ਪੈਂਦਾ, ਜਿਹੜੇ ਦਿਨ ਚੱਲਦੇ ਆ ਨਸਾਰੇ ਤੋਂ ਲੈ ਕੇ ਜਦੋਂ ਤੱਕ ਮੁੰਜਰਾਂ ਝੁਕਦੀਆਂ ਨਹੀਂ, ਕੋਸ਼ਿਸ਼ ਕਰੋ ਕਿ ਆਪਾਂ ਸਪਰੇਅ ਕੋਈ ਨਾ ਕਰੀਏ। ਪਹਿਲਾਂ ਕਰ ਲਈਏ, ਜਦੋਂ ਮੁੰਜਰਾਂ ਗੋਭ 'ਚ ਆ ਉਦੋਂ ਸਪਰੇਅ ਕਰੋ, ਜਾਂ ਜਦੋਂ ਦੋਧਾ ਭਰਨਾ ਸ਼ੁਰੂ ਹੋ ਗਿਆ ਉਦੋਂ ਕਰ ਸਕਦੇ ਜ਼ਰੂਰਤ ਅਨੁਸਾਰ। ਹੁਣ ਸਵਾਲ ਹੁੰਦਾ ਕਿ ਜੇ ਆਪਾਂ ਨੂੰ ਇਹਨਾਂ ਦਿਨਾਂ ਦੇ ਵਿੱਚ ਐਮਰਜੈਂਸੀ ਆ ਗਈ ਕਿ ਸਾਡੇ ਤਾਂ ਜੀ ਕਾਲਾ ਤੇਲਾ ਪੈ ਗਿਆ, ਸਾਡੇ ਤਾਂ ਜੀ ਬਲਾਈਟ ਬਹੁਤ ਪੈ ਗਈ, ਸ਼ੀਥ ਬਲਾਈਟ ਪੈ ਗਈ, ਤਾਂ ਫਿਰ ਆਪਣੇ ਕੋਲੇ ਐਮਰਜੈਂਸੀ ਕੇਸ ਦੇ ਵਿੱਚ ਇਹ ਆਪਸ਼ਨ ਹੈਗੀ ਕਿ ਆਪਾਂ ਸ਼ਾਮ ਨੂੰ ਦੋ, ਢਾਈ, ਤਿੰਨ ਵਜੇ ਤੋਂ ਬਾਅਦ ਜੇ ਐਮਰਜੈਂਸੀ, ਮਤਲਬ ਜੇ ਆਪਾਂ ਲੇਟ ਬਾਹਲਾ ਨਹੀਂ ਕਰ ਸਕਦੇ ਦੋ ਵਜੇ ਤੋਂ ਬਾਅਦ, ਨਹੀਂ ਕੋਸ਼ਿਸ਼ ਕਰੋ ਤਿੰਨ ਵਜੇ ਤੋਂ ਬਾਅਦ ਜਾਂ ਚਾਰ ਵਜੇ ਤੋਂ ਬਾਅਦ ਜਿਹੜੀ ਹੈਗੀ ਆ ਆਪਾਂ ਸਪਰੇਅ ਕਰਨੀ ਆ। ਉਦੋਂ ਪਹਿਲਾਂ ਬਿਲਕੁਲ ਵੀ ਖੇਤ ਦੇ ਵਿੱਚ ਸਪਰੇਅ ਨਹੀਂ ਕਰਨੀ ਹੈਗੀ। ਜੇ ਆਪਾਂ ਬੂਰ ਪੈਣ ਟਾਈਮ ਸਵੇਰ ਦੇ ਸਮੇਂ ਸਪਰੇਅ ਕੀਤੀ ਤਾਂ ਆਪਾਂ ਆਪਣੇ ਆਪ ਫੋਕ ਪਾਵਾਂਗੇ। ਅਤੇ ਮੈਂ ਪਹਿਲਾਂ ਵੀ ਕਹਿੰਦਾ ਹੁੰਦਾ ਕਿ ਸਪਰੇਅ ਹਮੇਸ਼ਾ ਚਾਰ ਵਜੇ ਤੋਂ ਬਾਅਦ ਹੀ ਕਰੋ ਜੇ ਆਪਾਂ ਨੂੰ ਐਮਰਜੈਂਸੀ 'ਚ ਕਰਨੀ ਵੀ ਪੈਂਦੀ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।